ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਨੰਦਪੁਰ ਸਾਹਿਬ ਨੂੰ ਦੁਸ਼ਮਣਾਂ ਨੇ ਲੰਮੇ ਸਮੇਂ ਤੱਕ ਜਿਹੜਾ ਸੀ ਘੇਰਾ ਪਾਈ ਰੱਖਿਆ। ਆਖਰ ਜਿਹੜੇ ਸੀ ਦੁਸ਼ਮਣਾਂ ਨੇ ਕਸਮਾਂ ਵੀ ਖਾਧੀਆਂ ਕਿ ਅਸੀਂ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹੇ ਨੂੰ ਛੱਡ ਦਿਓ ਤੇ ਅਸੀਂ ਤੁਹਾਨੂੰ ਕੁਛ ਨਹੀਂ ਕਹਾਂਗੇ। ਜਦੋਂ ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਿਹੜਾ ਹੈ ਰਾਤ ਨੂੰ ਛੱਡਿਆ ਤੇ ਇਹ ਜਿਹੜੇ ਦੁਸ਼ਮਣ ਸੀ ਆਪਣੀਆਂ ਕਸਮਾਂ ਨੂੰ ਭੁਲਾ ਕੇ ਇਹਨਾਂ ਨੇ ਜਿਹੜਾ ਸੀ ਹਮਲਾ ਕਰ ਦਿੱਤਾ। ਸਰਸਾ ਤੇ ਘਮਸਾਨ ਦਾ ਜੰਗ ਹੋਇਆ, ਉਧਰੋਂ ਦੀਵਾਨ ਸਜਿਆ, ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਹੈ ਤੇ ਇਧਰੋਂ ਸਿੰਘ ਜਿਹੜੇ ਨੇ ਉਹ ਜੰਗ ਵਿੱਚ ਜੂਝ ਰਹੇ ਹਨ। ਅੰਮ੍ਰਿਤ ਵੇਲਾ ਹੋਇਆ, ਸਵੇਰ ਹੋਈ। ਜਦੋਂ ਸਰਸਾ ਨੂੰ ਪਾਰ ਕੀਤਾ ਤੇ ਇੱਥੇ ਜਿਹੜਾ ਸਤਿਗੁਰੂ ਦੇ ਪਰਿਵਾਰ ਦਾ ਜਿਹੜਾ ਸੀ ਵਿਛੋੜਾ ਪੈ ਗਿਆ, ਤਿੰਨ ਹਿੱਸਿਆਂ 'ਚ ਵੰਡੇ ਗਏ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਵੱਡੇ ਸਾਹਿਬਜ਼ਾਦੇ ਜਿਹੜੇ ਸੀ ਚਮਕੌਰ ਦੀ ਗੜ੍ਹੀ ਵੱਲ ਨੂੰ ਚੱਲ ਪਏ। ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬ ਜਿਹੜੇ ਸਨ ਖੇੜੀ ਵੱਲ ਨੂੰ ਚੱਲ ਪਏ। ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜੀ ਭਾਈ ਮਣੀ ਸਿੰਘ ਦੇ ਨਾਲ ਇਹ ਦਿੱਲੀ ਵੱਲ ਨੂੰ ਜਿਹੜੇ ਸੀ ਚੱਲ ਪਏ। ਇੱਥੇ ਸਤਿਗੁਰੂ ਦੇ ਪਰਿਵਾਰ ਜਿਹੜਾ ਸੀ ਵਿਛੋੜਾ ਪੈ ਗਿਆ, ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਚਮਕੌਰ ਦੀ ਗਲੀ ਵਿੱਚ ਸਤਿਗੁਰੂ ਜੀ ਪਹੁੰਚਦੇ ਹਨ। ਦੁਸ਼ਮਣ ਜਿਹੜਾ ਹੈ ਇਹ ਸਤਿਗੁਰੂ ਦੇ ਮਗਰ ਜਾ ਕੇ ਚਮਕੌਰ ਦੀ ਗਲੀ ਨੂੰ ਜਿਹੜਾ ਉਹ ਘੇਰਾ ਪਾਉਂਦਾ ਹੈ। ਸਤਿਗੁਰੂ ਜੀ ਨੇ ਚਾਰ ਤੀਰ ਜਿਹੜੇ ਸੀ ਕਹਿੰਦੇ ਇਹਨਾਂ ਚਾਰਾਂ ਜਰਨੈਲਾਂ ਨੂੰ ਜਿਹੜੇ ਸੀ ਉਹ ਛੱਡੇ। ਪਹਿਲਾ ਜਿਹੜਾ ਤੀਰ ਸੀ ਮਹਿਦੂਦ ਅਲੀ ਦੇ ਜਿਹੜੇ ਸੀ ਜਾ ਕੇ ਕਮਰ ਦੇ ਵਿੱਚ ਲੱਗਿਆ, ਜਿਹਤੇ ਲਿਖਿਆ ਹੋਇਆ ਸੀ ਕਿ ਤੂੰ ਕਸਮ ਖਾ ਕੇ ਤੇ ਕਸਮ ਨੂੰ ਜਿਹੜਾ ਹੈ ਭੁਲਾ ਦਿੱਤਾ ਹੈ। ਕਹਿੰਦੇ ਉਹ ਨਰਕਾਂ ਨੂੰ ਜਾਂਦਾ ਹੈ, ਦੋਜ਼ਖਾਂ ਨੂੰ ਜਾਂਦਾ ਹੈ। ਇਸ ਤਰ੍ਹਾਂ ਚਾਰੇ ਜਰਨੈਲਾਂ ਨੂੰ ਸਤਿਗੁਰੂ ਜੀ ਨੇ ਚਾਰ ਤੀਰ ਜਿਹੜੇ ਸੀ ਉਹ ਮਾਰੇ ਤੇ ਉਹ ਚਾਰੇ ਤੀਰ ਇੱਕ ਦੀ ਪੇਟੀ 'ਚ ਲੱਗਿਆ, ਇੱਕ ਦੀ ਦਸਤਾਰ ਪੱਗ ਦੇ ਵਿੱਚ ਲੱਗਿਆ। ਗੁਰੂ ਪਿਆਰਿਓ, ਆਖਰ ਚਮਕੌਰ ਦੀ ਗਲੀ ਦੇ ਵਿੱਚ ਜਦੋਂ ਜੰਗ ਹੋਇਆ, ਸਤਿਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਪੰਜ ਪੰਜ ਦੇ ਜਥਿਆਂ 'ਚ ਜਿਹੜਾ ਸੀ ਵੰਡ ਦਿੱਤਾ।
ਵੱਡੇ ਸਾਹਿਬਜ਼ਾਦੇ ਜਿਹੜੇ ਸਨ, ਉਹ ਵੀ ਚਮਕੌਰ ਦੀ ਗੜ੍ਹੀ ਦੇ ਵਿੱਚ ਜਿਹੜੇ ਸੀ ਦੁਸ਼ਮਣ ਨਾਲ ਜੂਝਦੇ ਹੋਏ ਜਿਹੜੇ ਸੀ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸਾਕਾ ਸ਼੍ਰੀ ਚਮਕੌਰ ਸਾਹਿਬ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਜਿਹੜਾ ਸੀ ਇਹ ਵਾਪਰਿਆ। ਗਗਨ ਦਮਾਮਾ ਬਾਜਿਓ ਪਰਿਓ ਨੀਸਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾੜੈ ਖੇਤ। ਇਹ ਜਿਹੜਾ ਮਹਾਨ ਸ਼ਬਦ ਹੈ ਕਿ ਜਦੋਂ ਜੰਗ ਦੇ ਵਿੱਚ ਜਿਹੜਾ ਹੈ ਗਗਨ ਦਮਾਮਾ ਵੱਜਦਾ ਹੈ ਤੇ ਜਿਹੜੇ ਸੂਰਮੇ ਹੁੰਦੇ ਨੇ ਉਹ ਫਿਰ ਕਦੇ ਖੇਤ ਨਹੀਂ ਛੱਡਦੇ, ਉਹ ਗੰਗ ਜੰਗ ਦੇ ਮੈਦਾਨ 'ਚ ਜੂਝਦੇ ਹਨ। ਤੇ ਅਸਲ ਵਿੱਚ ਉਹੀ ਸੂਰਾ ਹੈ ਜੋ ਧਰਮ ਦੇ ਲਈ ਜਿਹੜਾ ਉਹ ਲੜਦਾ ਹੈ, ਚਾਹੇ ਉਹਦਾ ਪੁਰਜਾ ਪੁਰਜਾ ਜਿਹੜਾ ਕੱਟਿਆ ਜਾਵੇ। ਕਿਸੇ ਨੇ ਲਿਖਿਆ ਹੈ, ਬਸ ਏਕ ਹਿੰਦ ਮੈਂ ਤੀਰਥ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲਿਏ। ਕਰਤਾਰ ਕੀ ਸੁਗੰਧ ਹੈ ਨਾਨਕ ਕੀ ਕ-, ਨਾਨਕ ਦੀ ਕਸਮ ਹੈ, ਜਿੰਨੀ ਵੀ ਹੋ ਗੋਬਿੰਦ ਕੀ ਤਾਰੀਫ ਉਹ ਕਮ ਹੈ। ਕਹਿੰਦੇ ਜਿੰਨੀ ਵੀ ਜਿੰਦੀ ਦਸ਼ਮੇਸ਼ ਪਿਤਾ ਦੀ ਤਾਰੀਫ ਕੀਤੀ ਜਾਏ, ਕਹਿੰਦੇ ਉਹ ਬਹੁਤ ਜ਼ਿਆਦਾ ਕਮ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਬਾ ਅਜੀਤ ਸਿੰਘ ਜੀ ਨੂੰ ਸੰਬੋਧਿਤ ਕਰਦਿਆਂ ਉੱਥੇ ਜਿਹੜੇ ਸੀ ਬਚਨ ਕਹੇ, ਬੇਟਾ ਹੋ ਤੁਮ ਕੀ ਤੁਮ ਹੀ ਪੰਥ ਕੇ ਬੇੜੇ ਕੇ ਖਵਈਆ, ਸਰ ਭੇਟ ਕਰੋ ਤਾਂ ਇਹ ਕੇ ਧਰਮ ਕੀ ਚਲੇ ਨਈਆ। ਲੈ ਦੇ ਕੇ ਤੁਮੀ ਥੇ ਮੇਰੇ ਗੁਲਸ਼ਨ ਕੇ ਬਕਈਆ, ਲੈ ਜਾਓ ਰਾਹ ਤਕਤੇ ਹੈਂ ਸਭ ਖੁਲਦ ਮੈਂ ਭਈਆ। ख्वाहिश है तुम्हें तेग चलाते हुए देखें, हम आंख से बर्छी तुम्हें खाते हुए देखें। ਅੱਲਾ ਯਾਰ ਖਾਂ ਜੋਗੀ ਨੇ ਇਹ ਬੜਾ ਵਧੀਆ ਜਿਹੜਾ ਹੈ ਉਹ ਲਿਖਿਆ ਹੈ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਮੈਂ ਤੁਹਾਨੂੰ ਅੱਖਾਂ ਦੇ ਨਾਲ ਆਪਣੀ ਖੁਆਇਸ਼ ਹੈ ਤੇਗ ਚਲਾਉਂਦੇ ਹੁਣੇ ਜਿਹੜੇ ਉਹ ਦੇਖਣਾ ਚਾਹੁੰਦਾ ਹਾਂ, ਆਪਣੀ ਅੱਖਾਂ ਦੇ ਨਾਲ ਤੁਹਾਨੂੰ ਸ਼ਹੀਦ ਹੁੰਦੇ ਹੁੰਦੇ ਜਿਹੜੇ ਦੇਖਣਾ ਚਾਹੁੰਦਾ ਹਾਂ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਸਿੰਘ ਸਾਹਿਬ ਭਾਈ ਹਿੰਮਤ ਸਿੰਘ ਜੀ, ਸਿੰਘ ਸਾਹਿਬ ਭਾਈ ਮੁਹਕਮ ਸਿੰਘ ਜੀ, ਸਿੰਘ ਸਾਹਿਬ ਭਾਈ ਸਾਹਿਬ ਸਿੰਘ ਜੀ ਸਮੇਤ ਗੁਰੂ ਸਾਹਿਬ ਦੇ ਅੱਤ ਅਤੇ ਲਾਡਲੇ ਚਾਲੀ ਪਿਆਰੇ ਸਿੰਘਾਂ ਨੇ ਜ਼ੁਲਮ ਦੀ ਹਨੇਰੀ ਨਾਲ ਲੋਹਾ ਲੈਂਦਿਆਂ ਹੋਇਆਂ ਸ਼ਹੀਦੀ ਜਿਹੜੀ ਸੀ, ਸ਼ਹੀਦੀ ਦਾ ਜਾਮ ਪੀਤਾ, ਸ਼ਹੀਦ ਹੋ ਗਏ। ਅੱਜ ਦੇ ਦਿਨ ਦਸ਼ਮੇਸ਼ ਪਿਤਾ ਦੇ ਦੁਲਾਰੇ ਤੇ ਪਿਆਰੇ ਸਿੱਖ ਜਿਹੜੀ ਸੀ ਚਮਕੌਰ ਦੀ ਗਲੀ ਵਿੱਚ ਜਿਹੜੇ ਸੀ ਉਹ ਸ਼ਹੀਦ ਹੋਏ। ਅੱਜ ਜਿਹੜਾ ਹੈ ਚਮਕੌਰ ਦੀ ਗਲੀ ਦੇ ਵਿੱਚ ਵੱਡੇ ਸਾਹਿਬਜ਼ਾਦੇ ਤੇ ਸਿੱਖਾਂ ਦਾ ਸ਼ਹੀਦੀ ਦਿਹਾੜਾ ਹੈ। ਗੁਰੂ ਪਿਆਰਿਓ, ਦਸ਼ਮੇਸ਼ ਪਿਤਾ ਜੀ ਉੱਥੋਂ ਜਦੋਂ ਨਿਕਲਦੇ ਨੇ, ਤਾੜੀ ਮਾਰ ਕੇ ਨਿਕਲਦੇ ਨੇ, ਦੁਸ਼ਮਣਾਂ ਨੂੰ ਜਿਹੜਾ ਉਹ ਦੱਸ ਕੇ ਨਿਕਲਦੇ ਹਨ। ਬਾਅਦ ਵਿੱਚ ਜਿਹੜੇ ਸਿੰਘ ਜਿਹੜੇ ਨੇ ਸ਼ਹੀਦ ਹੁੰਦੇ ਹਨ, ਉਹਨਾਂ ਸ਼ਹੀਦਾਂ ਦੀਆਂ ਸਾਰਿਆਂ ਦੀਆਂ ਜਿਹੜੀਆਂ ਸੀ ਸੰਸਕਾਰ ਕਰਨ ਵਾਸਤੇ ਮਾਤਾ ਹਰਸ਼ਰਨ ਕੌਰ ਜੀ ਜਿਹੜੇ ਨੇ ਉਹ ਅੱਗੇ ਆਏ ਨੇ ਤੇ ਮਾਤਾ ਹਰਸ਼ਰਨ ਕੌਰ ਜੀ ਨੇ ਸਾਰੇ ਸਿੱਖਾਂ ਦਾ, ਸਾਹਿਬਜ਼ਾਦਿਆਂ ਦਾ ਜਿਹੜਾ ਜਦੋਂ ਸੰਸਕਾਰ ਕਰਕੇ ਤੇ ਨਾਲ ਸੋਹਲਾ ਸਾਹਿਬ ਦੀ ਬਾਣੀ ਪੜ੍ਹ ਰਹੇ ਨੇ, ਜਦੋਂ ਦੁਸ਼ਮਣਾਂ ਨੇ ਧੂੰਆਂ ਨਿਕਲਦਾ ਦੇਖਿਆ, ਅੱਗ ਬਲਦੀ ਦੇਖੀ ਤੇ ਉਹਨਾਂ ਨੇ ਦੇਖਿਆ ਜਦੋਂ ਕਿ ਮਾਤਾ ਹਰਸ਼ਰਨ ਕੌਰ ਜੀ ਇਹ ਸਿੱਖਾਂ ਦਾ ਸੰਸਕਾਰ ਕਰ ਰਹੇ ਨੇ, ਉਹਨਾਂ ਨੇ ਮਾਤਾ ਹਰਸ਼ਰਨ ਕੌਰ ਨੂੰ ਨਹੀਂ ਬਖਸ਼ਿਆ, ਉਹਨੂੰ ਵੀ ਚੁੱਕ ਕੇ ਜਿਹੜਾ ਸੀ ਚਿਖਾ ਸੁੱਟ ਦਿੱਤਾ। ਮਾਤਾ ਹਰਸ਼ਰਨ ਕੌਰ ਜੀ ਜਿਹੜੀ ਸੀ ਉਹ ਵੀ ਸ਼ਹੀਦੀ ਪ੍ਰਾਪਤ ਕਰ ਗਏ। ਸਾਡਾ ਜਿਹੜਾ ਇਹ ਸ਼ਹੀਦੀ ਸਾਕਾ ਜਿਹੜਾ ਹੈ ਇਹ ਸੁਨਹਿਰੀ ਅੱਖਰਾਂ ਦੇ ਨਾਲ ਭਰਿਆ ਪਿਆ ਹੈ। ਸਾਡੇ ਇਤਿਹਾਸ ਦੇ ਵਿੱਚ ਇਹ ਜਿਹੜਾ ਬਹੁਤ ਵੱਡਾ ਸਾਡਾ ਇਤਿਹਾਸ ਹੈ ਜਿਹੜਾ ਸ਼ਹੀਦੀਆਂ ਦੇ ਨਾਲ ਭਰਿਆ ਪਿਆ ਹੈ। ਸਾਨੂੰ ਵੀ ਇਹਨਾਂ ਦੇ ਪੂਰਨਿਆਂ ਤੇ ਚੱਲ ਕੇ ਤੇ ਆਪਣੀ ਜ਼ਿੰਦਗੀ ਜਿਹੜੀ ਉਹ ਬਤੀਤ ਕਰਨੀ ਚਾਹੀਦੀ। ਜਿਵੇਂ ਛੋਟੇ ਛੋਟੇ ਸਾਹਿਬਜ਼ਾਦੇ ਜਿਹੜੇ ਸੀ ਉਹ ਸ਼ਹੀਦੀਆਂ ਤਾਂ ਪ੍ਰਾਪਤ ਕਰ ਗਏ, ਪਰ ਉਹਨਾਂ ਇਹ ਨਹੀਂ ਮੰਨੀ ਹੈ। ਸੋ ਅੱਜ ਸਾਡੇ ਇਹ ਜਿਹੜੇ ਪਿਆਰੇ ਸਿੱਖ ਤੇ ਸਤਿਗੁਰੂ ਦੇ ਸਾਹਿਬਜ਼ਾਦੇ ਜਿਹੜੇ ਸੀ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਚਮਕੌਰ ਨਗਰ ਵਿੱਚ ਇੱਕ ਕੱਚੀ ਗਲੀ ਸੀ ਜੋ ਇਤਿਹਾਸ ਦੇ ਵਿੱਚ ਦੱਸਦੇ ਹਨ ਕਿ ਇਹ ਬੁੱਧੀ ਬੁੱਧੂ ਚੰਦ ਦੀ ਜਿਹੜੀ ਸੀ ਉਹ ਗਲੀ ਸੀ ਤੇ ਉਹਨੇ ਸਤਿਗੁਰੂ ਜੀ ਨੂੰ ਜਿਹੜੀ ਸੀ ਇਹ ਸਮਰਪਿਤ ਕੀਤੀ। ਸੋ ਉਹ ਵੀ ਜਿਹੜਾ ਸੀ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਗਲੀ ਦੇ ਕੇ ਜਿਹੜਾ ਬਹੁਤ ਵੱਡਾ ਲਾਭ ਪ੍ਰਾਪਤ ਕਰ ਗਿਆ। ਸੋ ਸਾਨੂੰ ਵੀ ਇਸ ਜਿਹੜਾ ਇਤਿਹਾਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਤਾਂ ਕਿ ਸਾਡਾ ਵੀ ਜੀਵਨ ਜਿਹੜਾ ਉਹ ਸਫਲ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।